ਐਮਰਜੈਂਸੀ ਨੂੰ ਲੈ ਕੇ ਜਲੰਧਰ ਦੇ ਵਿੱਚ ਐਮਬੀਡੀ ਮਾਲ ਸਥਿਤ ਪੀਵੀਆਰ ਦੇ ਵਿੱਚ ਜਲੰਧਰ ਦੀਆਂ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਫਿਲਮ ਦਾ ਵਿਰੋਧ ਕੀਤਾ ਗਿਆ। ਇਸ ਫਿਲਮ ਦੇ ਵਿੱਚ ਕੰਗਣਾ ਰਣੌਤ ਦੇ ਵੱਲੋਂ ਇੰਦਰਾ ਗਾਂਧੀ ਦੀ ਭੂਮਿਕਾ ਨਿਭਾਈ ਗਈ, ਜਿਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਵਿੱਚ ਕਾਫੀ ਰੋਸ ਹੈ, ਕਿਉਂਕਿ ਇਸ ਫਿਲਮ ਦੇ ਵਿੱਚ ਸਿੱਖਾਂ ਨੂੰ ਲੈ ਕੇ ਗਲਤ ਟਿੱਪਣੀਆਂ ਕੀਤੀਆਂ ਗਈਆਂ ਨੇ। ਇਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਇਸ ਦਾ ਵਿਰੋਧ ਕਰ ਰਹੀਆਂ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਪੂਰੇ ਦੇਸ਼ ਦੇ ਵਿੱਚ ਇਹ ਫਿਲਮ ਲੱਗਣ ਨਹੀਂ ਦਿੱਤੀ ਜਾਵੇਗੀ। ਇਸੇ ਨੂੰ ਲੈ ਕੇ ਜਲੰਧਰ ਦੇ ਵਿੱਚ ਕੰਗਣਾ ਰਣੌਤ ਦੇ ਖਿਲਾਫ ਉਹਨਾਂ ਦਾ ਕਹਿਣਾ ਹੈ ਕਿ ਮਾਮਲਾ ਵੀ ਦਰਜ ਕਰਵਾਇਆ ਜਾਵੇਗਾ। ਦੱਸ ਦਈਏ ਕਿ ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆ ਦੱਸਿਆ ਗਿਆ ਕਿ ਇਸ ਫਿਲਮ ਦੇ ਵਿੱਚ ਸਿੱਖਾਂ ਤੇ ਹੋਏ ਅਤਿਆਚਾਰ ਨੂੰ ਦਰਸਾਇਆ ਗਿਆ। ਇਹ ਫਿਲਮ ਜੋ ਕਿ ਸਿੱਖ ਵਿਰੋਧੀ ਬਣੀ। ਉਹਨਾਂ ਦਾ ਕਹਿਣਾ ਹੈ ਕਿ ਇਸ ਫਿਲਮ ਦੇ ਵਿੱਚ ਇੰਦਰਾ ਗਾਂਧੀ ਦਾ ਕਿਰਦਾਰ ਨਿਭਾਉਣ ਵਾਲੀ ਕੰਗਣਾ ਰਣੌਤ ਪਹਿਲੇ ਵੀ ਕਈ ਵਾਰ ਸਿੱਖਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਬਿਆਨ ਜਾਰੀ ਕਰ ਚੁੱਕੀ ਹੈ, ਜਿਸ ਨੂੰ ਕਿ ਹੁਣ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਇਸੇ ਮਾਮਲੇ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਇਹ ਫਿਲਮ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਲੱਗਣ ਨਹੀਂ ਦਿੱਤੀ ਜਾਵੇਗੀ ਤੇ ਨਾ ਹੀ ਰਿਲੀਜ਼ ਹੋਣ ਦਿੱਤੀ ਜਾਵੇਗੀ। ਹਰਪਾਲ ਚੱਢਾ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਕਮਿਸ਼ਨਰ ਦੇ ਕੋਲ ਜਾ ਕੇ ਉਹਨਾਂ ਦੇ ਵੱਲੋਂ ਫਿਲਮ ਨੂੰ ਲੈ ਕੇ ਮਾਮਲਾ ਵੀ ਦਰਜ ਕਰਵਾਇਆ ਜਾਵੇਗਾ। ਇਸੇ ਮਾਮਲੇ ਨੂੰ ਲੈ ਕੇ ਮੌਕੇ ਤੇ ਪਹੁੰਚੇ ACP special branch Barjinder Singh, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਫਿਲਮ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਕਈ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਫਿਲਮ ਪ੍ਰਸ਼ਾਸਨ ਦੇ ਵੱਲੋਂ ਨਹੀਂ ਲੱਗਣ ਦਿੱਤੀ ਜਾਵੇਗੀ ਪੀਵੀਆਰ ਮਾਲ ਦੇ ਵਿੱਚ। ਉਹਨਾਂ ਦਾ ਕਹਿਣਾ ਹੈ ਕਿ ਇਸੇ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ ਕਿ ਫਿਲਮ ਇੱਥੇ ਨਹੀਂ ਲੱਗੀ ਜਾਏਗੀ।
ਦੇਖੋ ਜੀ, ਫਿਲਮਾਂ ਜਿਹੜੀਆਂ ਵੀ ਨੇ, ਉਹ ਜਿੰਨੀਆਂ ਮਰਜ਼ੀ ਬਣਨ ਔਰ ਜਿੰਨੀਆਂ ਮਰਜ਼ੀ ਲੱਗਣ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਕਿਸੇ ਵੀ ਫਿਲਮ ਦੇ ਪ੍ਰਤੀ ਜਾਂ ਕਿਸੇ ਫਿਲਮ ਕੰਪਨੀ ਦੇ ਪ੍ਰਤੀ ਜਾਂ ਕਿਸੇ ਐਕਟਰ ਦੇ ਪ੍ਰਤੀ ਸਾਡਾ ਕੋਈ ਕਿਸੇ ਤਰੀਕੇ ਦਾ ਰੋਸ ਨਹੀਂ ਜਾਂ ਕੁਝ ਨਹੀਂ। ਪਰ ਜਦੋਂ ਕੋਈ ਫਿਲਮ, ਕਿਸੇ ਵੀ ਫਿਲਮ ਦੇ ਵਿੱਚ ਸਾਡੇ ਧਰਮ ਪ੍ਰਤੀ ਜਾਂ ਸਾਡੇ ਸਿੱਖਾਂ ਦੇ ਅਕਸ ਨੂੰ ਖਰਾਬ ਕਰਨ ਵਾਸਤੇ, ਸਾਨੂੰ ਨੈਗੇਟਿਵ ਵਾਲਾ ਜਿਹੜਾ ਹੈ, ਉਹ ਇੱਕ ਦਿਖਾਉਣ ਵਾਸਤੇ ਜੇ ਕੋਈ, ਚਾਹੇ ਉਹ ਕੰਗਣਾ ਰਣੌਤ ਹੈ ਤੇ ਚਾਹੇ ਕੋਈ ਵੱਡੀ ਤੋਂ ਵੱਡੀ ਹੋਰ ਕੋਈ ਫਿਲਮ ਇੰਡਸਟਰੀ ਦੀ ਵੱਡੀ ਤੋਂ ਵੱਡੀ ਤੋਪ ਹੈ, ਅਸੀਂ ਉਹਦੀ ਫਿਲਮ ਜ਼ਿੰਦਗੀ 'ਚ ਵੀ ਇੱਥੇ ਦੁਬਾਰਾ ਤੋਂ ਲੱਗਣ ਨਹੀਂ ਦੇਣੀ ਤੇ ਨਾ ਹੀ ਚੱਲਣ ਦੇਣੀ ਹੈ। ਬਾਕੀ ਜੇ ਅਸੀਂ ਸਿੱਖ ਧਰਮ ਤੋਂ ਜਾਂ ਸਿੱਖ ਤਾਲਮੇਲ ਕਮੇਟੀ ਤੋਂ ਜਾਂ ਸਿੱਖ ਕਮਿਊਨਿਟੀ ਤੋਂ ਅਸੀਂ ਰਿਪਰੈਜ਼ੈਂਟ ਕਰਦੇ ਹਾਂ, ਪਰ ਅਸੀਂ ਬਾਕੀ ਧਰਮਾਂ ਦਾ ਵੀ ਬਹੁਤ ਆਦਰ ਸਤਿਕਾਰ ਕਰਦੇ ਹਾਂ। ਜੇ ਕਿਤੇ ਹੋਰ ਧਰਮਾਂ ਬਾਰੇ ਵੀ ਕੱਲ੍ਹ ਨੂੰ ਕੋਈ ਹਿੰਦੂ ਧਰਮ ਬਾਰੇ ਜਾਂ ਕੋਈ ਬਾਲਮੀਕ ਮਹਾਰਾਜ ਦੇ ਬਾਰੇ ਜਾਂ ਕੋਈ ਗੁਰੂ ਰਵਿਦਾਸ ਮਹਾਰਾਜ ਦੇ ਬਾਰੇ ਜਾਂ ਕਿਸੇ ਹੋਰ ਧਰਮ ਦੇ ਵਿੱਚ ਕੋਈ ਮੁਸਲਮਾਨ ਦੇ ਪੈਗੰਬਰਾਂ ਬਾਰੇ ਜੇ ਕੋਈ ਐਦਾਂ ਦੀ ਕੋਈ ਫਿਲਮ ਜਾਂ ਕੋਈ ਐਦਾਂ ਦੇ ਕੋਈ ਘਿਨਾਉਣੀ ਕਾਰਵਾਈ ਕੋਈ ਕਰੇਗਾ ਜਾਂ ਕੋਈ ਬਣਾਏਗਾ, ਅਸੀਂ ਉਹਦਾ ਵੀ ਡਟ ਕੇ ਵਿਰੋਧ ਕਰਾਂਗੇ। ਅਸੀਂ ਇਹ ਫਿਲਮ ਕਿਸੇ ਹਾਲਤ 'ਚ ਵੀ ਰਿਲੀਜ਼ ਨਹੀਂ ਹੋਣ ਦੇਣੀ। ਔਰ ਹੁਣ ਤੋਂ ਥੋੜ੍ਹੀ ਦੇਰ ਬਾਅਦ, ਚਾਹੇ ਤੁਸੀਂ ਅੱਜ ਇੱਥੇ ਹੋ ਹੁਣੇ ਤੇ ਭਾਵੇਂ ਅੱਧੇ ਘੰਟੇ, ਘੰਟੇ ਬਾਅਦ ਤੁਸੀਂ ਸੀਪੀ ਦਫ਼ਤਰ, ਡੀਸੀ ਦਫ਼ਤਰ ਆ ਜਾਓ, ਅਸੀਂ ਇਹਦੇ ਉੱਤੇ ਹੁਣੇ ਹੀ ਜਿਹੜਾ ਉਹ ਪਰਚਾ ਜ਼ਰੂਰ ਦਰਜ ਕਰਾਵਾਂਗੇ, ਕਿਉਂਕਿ ਜਿਹੜਾ ਉਹਨਾਂ ਨੇ ਟੀਜ਼ਰ ਕੱਢਿਆ, ਉਸ ਟੀਜ਼ਰ ਦੇ ਵਿੱਚ ਉਹਨਾਂ ਨੇ ਸਾਡੇ ਸਿੱਖਾਂ ਦੇ ਉੱਤੇ ਬਹੁਤ ਵੱਡਾ ਕਟਾਕਸ਼ ਕੀਤਾ ਹੈ। ਉਹ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ।
ਅਸੀਂ ਉਹਦੇ ਉੱਤੇ ਕਾਨੂੰਨੀ ਕਾਰਵਾਈ ਹੁਣੇ ਕਰਾਵਾਂਗੇ।
ਪਰ ਚੱਢਾ ਸਾਹਿਬ, ਇੱਦਾਂ ਲੱਗਦਾ ਨਹੀਂ ਕਿ ਇੱਕ ਸੈਂਸਰ ਬੋਰਡ ਬਣਨਾ ਚਾਹੀਦਾ ਹੈ ਜਾਂ ਫਿਰ ਮਤਲਬ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇਹ ਪਹਿਲ ਕਰਨੀ ਚਾਹੀਦੀ ਹੈ ਕਿ ਜੇਕਰ ਸਿੱਖਾਂ ਦੀ ਹਿਸਟਰੀ ਤੇ ਜਾਂ ਕੋਈ ਵੀ ਫਿਲਮ ਬਣਦੀ ਹੈ ਤਾਂ ਪਾਸ ਕਰਾਉਣੀ ਪਏਗੀ, ਉੱਥੇ ਦਿਖਾਉਣੀ ਸਭ ਤੋਂ ਜ਼ਿਆਦਾ ਜ਼ਰੂਰੀ ਹੋਏਗੀ?
ਜਿਹੜੀ ਸੈਂਸਰ ਬੋਰਡ ਹੈ ਨਾ ਜੀ, ਸੈਂਸਰ ਬੋਰਡ ਇੱਕ ਸਰਵ ਉੱਚ ਇਸ ਫਿਲਮ ਇੰਡਸਟਰੀ ਦੀ ਇੱਕ ਸੰਸਥਾ ਹੈ ਔਰ ਇਹੋ ਜਿਹੇ ਇਸ਼ੂਜ਼ ਕਈ ਵਾਰੀ ਉਹ ਉੱਠਦੇ ਰਹੇ। ਹਰ ਵਾਰੀ ਜਦੋਂ ਇਸ਼ੂ ਉੱਠਿਆ ਤੇ ਉਸ ਸੈਂਸਰ ਬੋਰਡ ਦੇ ਚੇਅਰਮੈਨ ਨੇ ਜਾਂ ਉਸ ਸੈਂਸਰ ਬੋਰਡ ਜਿਹੜਾ ਉਹ ਮੰਤਰਾਲੇ ਦੇ ਥੱਲੇ ਹੈ, ਉਹਨਾਂ ਨੇ ਕਈ ਵਾਰ ਇਹ ਅਨਾਉਂਸ ਕੀਤਾ ਵੀ ਅਸੀਂ ਜਿਸ ਵੀ ਕਮਿਊਨਿਟੀ ਦੀ ਜਾਂ ਕਿਸ ਧਰਮ ਦੀ ਕੋਈ ਗੱਲ ਹੋਏਗੀ ਤੇ ਅਸੀਂ ਉਹਨਾਂ ਦੇ ਉਹ ਵੱਡੇ ਵੱਡੇ ਲੀਡਰ ਨੇ ਜਾਂ ਵੱਡੇ ਉਹਨਾਂ ਦੇ ਜਿਹੜੇ ਅਹੁਦੇਦਾਰ ਨੇ, ਅਸੀਂ ਉਹਨਾਂ ਨੂੰ ਨਾਲ ਲੈ ਕੇ ਤੇ ਉਹ ਸਕਰੀਨਿੰਗ ਕਮੇਟੀ ਇੱਕ ਬਣਾਵਾਂਗੇ। ਪਰ ਉਹ ਲਿਫਾਫੇਬਾਜ਼ੀ ਰਹੀ, ਉਹ ਅੱਜ ਤੱਕ ਕਦੀ ਕੋਈ ਲਾਗੂ ਨਹੀਂ ਹੋਈ। ਹੁਣ ਜਿਹੜਾ ਤੁਹਾਡਾ ਸਵਾਲ ਸੀ ਕਿ ਹਾਂ ਵੀ ਜਥੇਦਾਰ ਜਾਂ ਸ਼੍ਰੋਮਣੀ ਕਮੇਟੀ ਜਾਂ ਹੋਰ ਜਿਹੜੀਆਂ ਸਾਡੇ ਸਿੱਖ ਲੀਡਰ, ਉਹਨਾਂ ਨੇ ਕੱਲ੍ਹ ਦੀ ਹੀ ਇਸ ਟੀਜ਼ਰ ਤੋਂ ਬਾਅਦ ਕੰਡੈਮਡ ਕਰ ਦਿੱਤੀ ਹੈ ਔਰ ਉਹਨਾਂ ਨੇ ਵੀ ਇੱਕ ਬਿਲਕੁਲ ਆਦੇਸ਼ ਜਾਰੀ ਕਰਤਾ ਹੈ ਵੀ ਇਸ ਫਿਲਮ ਨੂੰ ਅਸੀਂ ਉਹ ਕਿਸੇ ਹਾਲਤ 'ਚ ਰਿਲੀਜ਼ ਨਹੀਂ ਹੋਣ ਦੇਣਾ।
ਚੱਢਾ ਸਾਹਿਬ, ਇੱਕ ਸਵਾਲ ਹੈ ਕਿ ਜਿਹੜੀ ਸਿੱਖੀ ਪੱਖੀ ਫਿਲਮਾਂ ਹੁੰਦੀਆਂ ਨੇ, ਉਹਨੂੰ ਸੈਂਸਰ ਬੋਰਡ ਉਹਦੇ ਵਿੱਚੋਂ ਸੀਨ ਵੀ ਕੱਟ ਦਿੰਦਾ ਹੈ, ਪਰ ਜਾਂ ਤਾਂ ਜਾਂ ਉਹ ਲਾਂਚ ਵੀ ਨਹੀਂ ਹੁੰਦੀਆਂ ਫਿਲਮਾਂ। ਪਰ ਇੱਦਾਂ ਦੀਆਂ ਜਿਹੜੀਆਂ ਸਿੱਖਾਂ ਦੇ ਵਿਰੋਧੀ
ਦੇਖੋ, ਜਿਹੜਾ ਤੁਹਾਡਾ ਸਵਾਲ ਹੈ ਨਾ ਜੀ, ਉਹ ਪਾਰਟਿਕੂਲਰ ਜਿਹੜਾ ਹੈ ਨਾ, ਉਹ ਪਾਰਟਿਕੂਲਰ ਉਹ ਇੱਕ ਖਾਲੜਾ, ਜਸਵੰਤ ਸਿੰਘ ਖਾਲੜਾ ਦੇ ਉੱਤੇ ਜਿਹੜੀ ਫਿਲਮ ਬਣੀ ਸੀ, ਉਹਦੇ ਬਾਰੇ ਹੀ ਹੈ।
ਮੈਂ ਉਹਦੇ ਬਾਰੇ ਜ਼ਿਕਰ
ਉਹਦੇ ਵਿੱਚ ਦੇਖੋ, ਹਮੇਸ਼ਾ ਇਹ ਚਾਹੇ ਸੈਂਟਰ ਦੀ ਸਰਕਾਰ ਹੈ, ਚਾਹੇ ਸਟੇਟ ਦੀ ਸਰਕਾਰ ਹੈ, ਇਹਨਾਂ ਨੇ ਹਮੇਸ਼ਾ ਸਾਨੂੰ ਸਿੱਖਾਂ ਨੂੰ ਬਿਲਕੁਲ ਉਹ ਬਿਲਕੁਲ ਦਬਿਆਂ ਕੁਚਲਿਆਂ ਵਾਂਗਰ ਉੱਥੇ ਉਹ ਰੱਖਿਆ ਔਰ ਦਬਾਉਣ ਦੀ ਕੋਸ਼ਿਸ਼ ਕੀਤੀ। ਉਸੇ ਫਿਲਮ ਦੇ ਵਿੱਚੋਂ 84 ਜਾਂ ਮੇਰਾ ਖਿਆਲ 86 ਜਿਹੜੇ ਸੀਨ ਹੈ, ਉਹ ਕੱਟ ਲੱਗਣ ਤੋਂ ਬਾਅਦ ਵੀ ਉਹ ਅੱਜ ਤੱਕ ਫਿਲਮ ਫਿਰ ਨਹੀਂ ਰਿਲੀਜ਼ ਹੋਈ। ਔਰ ਇਹੋ ਜਿਹੀਆਂ ਜਿਹੜੀਆਂ ਸਿੱਖੀ ਦੀਆਂ ਘਾਣ ਕਰਨ ਵਾਲੀਆਂ ਫਿਲਮਾਂ ਨੇ, ਉਹ ਬਦਦਸਤੂਰ ਐਦਾਂ ਦੀਆਂ ਐਦਾਂ ਕਦੀ ਕੋਈ ਲਾਂਚ ਕਰ ਦਿੰਦਾ, ਕਦੀ ਕੋਈ ਲਾਂਚ ਕਰ ਦਿੰਦਾ। ਪਰ ਜੇ ਉਹਨਾਂ ਦੇ ਇਹ ਕਰਮ ਨੇ ਤੇ ਸਾਡੇ ਕਰਮ ਨੇ ਪਹਿਰੇਦਾਰੀ ਕਰਨੀ, ਅਸੀਂ ਪਹਿਰੇਦਾਰੀ ਡਟ ਕੇ ਕਰਾਂਗੇ। ਅਸੀਂ ਇਹਨਾਂ ਨੂੰ ਕਿਸੇ ਹਾਲਤ 'ਚ ਫਿਲਮ ਰਿਲੀਜ਼ ਨਹੀਂ ਕਰਨ ਦਿਆਂਗੇ।
ਜਲੰਧਰ 'ਚ ਕਿਸੇ ਕੀਮਤ ਤੇ ਰਿਲੀਜ਼ ਨਹੀਂ ਹੋਣ ਦਿਆਂਗੇ।
ਪਰ ਜੇਕਰ ਸੋਸ਼ਲ ਮੀਡੀਆ ਤੇ ਇਹ ਫਿਲਮ ਜਿਹੜੀ ਆ ਕੋਈ ਪਾਉਂਦਾ ਹੈ ਤਾਂ ਕੀ ਉਹਦੇ ਤੇ ਵੀ ਕੋਈ ਕਾਰਵਾਈ ਕਰਾਈ ਜਾਏਗੀ?
ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਾਂ ਕਿਸੇ ਪਲੇਟਫਾਰਮ ਦੇ ਉੱਤੇ ਇਸ ਫਿਲਮ ਦੇ ਰਿਲੇਟਡ ਜਾਂ ਉਸ ਸਿੱਖੀ ਦੇ ਰਿਲੇਟਡ ਜੇ ਕੋਈ ਉਹ ਪਾਏਗਾ ਤੇ ਓਨਾ ਹੀ ਉਹ ਕਾਨੂੰਨ ਦਾ ਮੁਲਜ਼ਮ ਬਰਾਬਰ ਦਾ ਉਹ ਹੋਏਗਾ।
ਅੱਛਾ, ਪੁਲਿਸ ਅਧਿਕਾਰੀ ਵੀ ਮੌਕੇ ਤੇ ਮੌਜੂਦ ਸੀਗੇ ਤੇ ਕੀ ਆਸ਼ਵਾਸਨ ਦਿੱਤਾ ਹੈ? ਪ੍ਰਸ਼ਾਸਨ ਨਾਲ ਗੱਲ ਕੀਤੀ ਹੈ?
ਮੌਕੇ ਦੇ ਪੁਲਿਸ ਅਧਿਕਾਰੀਆਂ ਨੇ ਸਾਨੂੰ ਜਿਹੜਾ ਹੈ ਉਹ ਆਪਣੇ ਵੱਲੋਂ ਇਹ ਆਸ਼ਵਾਸਨ ਦਿੱਤਾ, ਕਿਉਂਕਿ ਅਸੀਂ ਜਲੰਧਰ ਸ਼ਹਿਰ 'ਚ ਹਾਂ ਤੇ ਜਲੰਧਰ ਸ਼ਹਿਰ 'ਚ ਕਮਿਸ਼ਨਰੇਟ ਹੈ, ਕਮਿਸ਼ਨਰੇਟ ਦੇ ਵਿੱਚ ਪੁਲਿਸ ਕਮਿਸ਼ਨਰ ਜਿਹੜਾ ਹੈ ਉਹ ਹੈੱਡ ਆਫ the commissionerate ਹੁੰਦਾ ਹੈ। ਉਹਨਾਂ ਦਾ ਮੈਸੇਜ ਸਾਡੇ ਇੱਥੋਂ ਦੇ ACP ਜਿਹੜੇ ਹੈਗੇ ਨੇ, ਉਹਨਾਂ ਨੇ ਸਾਨੂੰ ਉਹ ਲਿਆ ਕੇ ਦਿੱਤਾ ਹੈ ਵੀ ਕਿਸੇ ਹਾਲਤ ਦੇ ਵਿੱਚ ਵੀ ਇਹ ਜਿਹੜੀ ਫਿਲਮ ਹੈ ਉਹ ਰਿਲੀਜ਼ ਨਹੀਂ ਅਸੀਂ ਹੋਣ ਦੇਣੀ।
ਸੂਬੇ ਦੀਆਂ ਤਮਾਮ ਜਥੇਬੰਦੀਆਂ ਨਾਲ ਗੱਲ ਹੋ ਚੁੱਕੀ, ਸੂਬੇ 'ਚ ਕਿਤੇ ਨਹੀਂ?
ਸਾਰੀਆਂ ਹੀ ਜਥੇਬੰਦੀਆਂ, ਤੁਸੀਂ ਅਖਬਾਰਾਂ ਪੜ੍ਹੋ, ਸੋਸ਼ਲ ਮੀਡੀਆ ਪੜ੍ਹੋ ਜਾਂ ਸੋਸ਼ਲ ਮੀਡੀਆ ਦੇ ਜਿੰਨੇ ਪਲੇਟਫਾਰਮ ਨੇ ਉਹਨਾਂ ਸਾਰਿਆਂ ਨੂੰ ਦੇਖੋ, ਸਾਰੇ ਪੰਜਾਬ ਦੇ ਵਿੱਚ ਇਸ ਚੀਜ਼ ਦਾ ਵਿਰੋਧ ਜਿਹੜਾ ਹੈ ਉਹ ਡਟ ਕੇ ਹੋਣਾ ਸ਼ੁਰੂ ਹੋ ਗਿਆ।
ਇੱਥੇ ਐਡੇ ਵੱਡੇ ਦੁਖਾਂਤ ਤੇ ਫਿਲਮ ਬਣੀ ਹੈਗੀ ਆ, ਕੰਗਣਾ ਰਨੌਤ ਮੇਨ ਐਕਟਰ ਨੇ। ਉਹ ਤੁਹਾਨੂੰ ਪਤਾ ਕਿ ਕਈ ਵਾਰੀ ਜਿਹੜੀ ਆਪਣੇ ਸਿੱਖ ਐਂਟੀ ਜਿਹੜੇ ਬਿਆਨ ਹੀ ਹੈ ਜਾਂ ਕਈ ਤਰੀਕੇ ਸੋਚ ਉਹਨਾਂ ਸਾਹਮਣੇ ਆਉਂਦੀ ਹੈ, ਉਹਨਾਂ ਦੇ ਤੌਰ ਤੇ ਉਹਨਾਂ ਵੱਲੋਂ ਲੈ ਕੇ ਆਪਣੀ ਫਿਲਮ ਬਣਾਉਣਾ ਮਤਲਬ ਕਿ ਕੀ ਲੱਗਦਾ? ਕਿਉਂਕਿ ਪਹਿਲੇ ਹੀ ਉਹਨਾਂ ਦੀ ਜਿਹੜੀ
ਇਹ ਜਿਹੜੀ ਕੰਗਣਾ ਰਨੌਤ ਹੈ ਨਾ ਜੀ, ਇਹ ਕੰਗਣਾ ਰਨੌਤ ਇਹ ਇੱਕ ਮੋਹਰਾ ਹੈ। ਇਸ ਮੋਹਰੇ ਨੂੰ ਜਿਹੜੀ ਚਲਾਉਣ ਵਾਲੀ ਜਿਹੜੀ ਪਿੱਛੇ ਜਿਹੜੇ ਬੈਠੇ ਨੇ ਨਾ, ਜਿਨ੍ਹਾਂ ਨੇ ਉਹਨੂੰ ਟਿਕਟ ਦੇ ਕੇ ਤੇ ਉਹਨੂੰ ਐਮਪੀ ਬਣਾਇਆ ਜਾਂ ਕੀਤਾ ਵੀ ਤੈਨੂੰ ਅਸੀਂ ਇੱਕ ਹੋਰ ਥੋੜ੍ਹਾ ਜਿਹਾ ਪਾਵਰਫੁਲ ਬਣਾ ਦਈਏ ਜਾਂ ਕਰ ਦਈਏ, ਇਹ ਉਹਨਾਂ ਦੀ ਮਨਸ਼ਾ ਹੈ ਤੇ ਅਸੀਂ ਉਸ ਮਨਸ਼ਾ ਨੂੰ ਨਾ ਕਹਿੰਦੇ ਨਾ ਚਕਨਾ ਚੂਰ ਕਰ ਦਿਆਂਗੇ। ਉਹਨੂੰ ਕੰਗਣਾ ਰਨੌਤ ਨੂੰ ਇਸ ਫਿਲਮ ਨੂੰ ਰਿਲੀਜ਼ ਨਹੀਂ ਸੀ ਹੋਣ ਦਿਆਂਗੇ। ਔਰ ਬਕਾਇਦਾ ਇਸੇ ਕੰਗਣਾ ਰਨੌਤ ਦੇ ਉੱਤੇ ਵੱਧ ਤੋਂ ਵੱਧ, ਬਹੁਤ ਹੱਦ ਹੋਵੇ, 24 ਘੰਟੇ ਬੜੀ ਦੂਰ ਦੀ ਗੱਲ ਹੈ, ਥੋੜੇ ਕੁਝ ਘੰਟਿਆਂ ਦੇ ਵਿੱਚ ਹੀ ਅਸੀਂ ਇੱਥੇ ਮੁਕੱਦਮਾ ਦਰਜ ਕਰਾ ਕੇ FIR ਦੀ ਕਾਪੀ ਵੀ ਤੁਹਾਨੂੰ ਸਾਰੇ ਮੀਡੀਆ ਨੂੰ ਜ਼ਰੂਰ
ਉਸ ਦੁਖਾਂਤ ਦੇ ਜ਼ਖਮ ਜਿਹੜੇ ਹਾਲੇ ਤੱਕ ਹਰੇ ਨੇ, ਉਹਨੂੰ ਲੱਗਦਾ ਕਿ ਇਹ ਦੁਬਾਰਾ ਕੁਰੇਦਣ ਵਾਲੀ ਜਿਹੜੀ ਗੱਲ ਆਪਣੇ
ਇਹ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੀ ਜਿਹੜੀਆਂ ਆਪਸੀਆਂ ਖੁੰਦਕਬਾਜ਼ੀਆਂ ਨੇ ਨਾ, ਵੀ ਉਹ ਕਿਉਂਕਿ ਉਹ ਜਿਹੜਾ ਐਮਰਜੈਂਸੀ ਹੈ ਜਾਂ ਕੁਛ ਹੈ, ਉਹ ਇੰਦਰਾ ਗਾਂਧੀ ਨੇ, ਉਹ ਕਾਂਗਰਸ ਨੇ ਕਰਾਈ ਸੀ, ਇਹਨਾਂ ਨੇ ਉਸ ਐਮਰਜੈਂਸੀ ਨੂੰ ਜਾਂ ਕੁਛ ਨੂੰ, ਪਰ ਉਹ ਐਮਰਜੈਂਸੀ ਵੀ ਜਿਹੜੀ ਸੀ ਉਹ 75 ਦੀ 73 ਦੀਆਂ ਗੱਲਾਂ ਨੇ। ਉਹਨਾਂ 73 75 ਦੀਆਂ ਗੱਲਾਂ ਨੂੰ ਜੇ ਮੁੱਖ ਰੱਖ ਕੇ ਜੇ ਤੁਸੀਂ ਸਾਡੀ ਸੀਗੀ ਰੱਖਦੇ, ਤੁਸੀਂ ਅੱਜ ਜਿਹੜੇ 84 ਦੇ ਜਿਹੜੇ ਹੋਏ ਨੇ ਦੁਖਾਂਤ ਜਾਂ ਉਹਨਾਂ ਦੇ ਵਿੱਚ, ਉਹਦੇ ਵਿੱਚ ਤੁਸੀਂ ਸਿੱਖਾਂ ਦੇ ਚਿਹਰੇ ਨੂੰ ਨੈਗੇਟਿਵ ਕਰਕੇ ਪੇਸ਼ ਕਰਨਾ, ਉਹ ਕਿੱਥੋਂ ਦੀ ਸੋਚ ਹੈ? ਅਸੀਂ ਉਸ ਗੱਲ ਤੋਂ ਇਹ ਆਪਣਾ ਹਰਟ ਹਾਂ, ਅਸੀਂ ਉਸ ਗੱਲ ਦੇ ਉੱਤੇ ਪਹਿਰਾ ਦੇ ਰਹੇ ਹਾਂ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਐਂਟੀ ਸਿੱਖ ਕੰਗਣਾ ਰਨੌਤ ਨੇ ਜੋ ਇਹ ਫਿਲਮ ਰਿਲੀਜ਼ ਕੀਤੀ ਹੈ ਐਮਰਜੈਂਸੀ, ਜੋ ਉਹਦਾ ਟ੍ਰੇਲਰ ਆਇਆ ਹੈ, ਉਹ ਸਿੱਖਾਂ ਦੇ ਖਿਲਾਫ ਹੈ ਬਹੁਤ ਜ਼ਿਆਦਾ। ਉਹ ਸਾਡੀਆਂ ਭਾਵਨਾਵਾਂ ਹਰਟ ਹੋਈਆਂ ਵਾ, ਅਸੀਂ ਉਹਦੇ ਖਿਲਾਫ ਕੰਪਲੇਂਟ ਵੀ ਦੇਵਾਂਗੇ, ਉਹਤੇ ਪਰਚਾ ਦਰਜ ਵੀ ਕਰਾਵਾਂਗੇ। ਜਿਹੜੀ ਐਮਰਜੈਂਸੀ ਫਿਲਮ ਆ ਰਹੀ ਹੈ, ਅਸੀਂ ਕਿਸੇ ਵੀ ਕੀਮਤ ਦੇ ਵਿੱਚ ਜਲੰਧਰ ਵਿੱਚ ਰਿਲੀਜ਼ ਨਹੀਂ ਹੋਣ ਦਿਆਂਗੇ, ਚਾਹੇ ਇਹ ਸਿੱਖ ਰਿਲੇਟਡ ਫਿਲਮ ਹੈ, ਕਿਸੇ ਦੇ ਧਰਮ ਦੇ ਖਿਲਾਫ ਕੋਈ ਜਾਂ ਕੋਈ ਧਰਮ ਦੇ ਖਿਲਾਫ ਗੱਲ ਹੁੰਦੀ ਹੈ ਜਾਂ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਜਾਂ ਉਹ ਇਹੋ ਜਿਹੀ ਫਿਲਮ ਆਉਂਦੀ ਹੈ, ਸਿੱਖ ਤਾਲਮੇਲ ਉਹਦਾ ਵੀ ਵਿਰੋਧ ਕਰੇਗੀ। ਅੱਜ ਇਹਦਾ ਵਿਰੋਧ ਕਰ ਰਹੇ ਹਾਂ।
ਅੱਛਾ, ਕਿਵੇਂ ਦੇਖਦੇ ਹੋ ਤੁਸੀਂ, ਇਹ ਵੀ ਕਿਹਾ ਜਾ ਰਿਹਾ, ਕਹਿੰਦੇ ਕਿ ਸੰਤਾਂ ਦੀ ਜੋ ਛਵੀ ਹੈ ਉਸ ਨੂੰ ਤੋੜ ਮਰੋੜ ਕੇ ਇਸ ਮੂਵੀ ਦੇ ਵਿੱਚ ਪੇਸ਼ ਕੀਤਾ ਗਿਆ। ਕੁਝ ਟੀਜ਼ਰ ਦੇ ਵਿੱਚ ਦੇਖੀਆਂ ਅਜਿਹੀਆਂ ਚੀਜ਼ਾਂ ਤੁਸੀਂ ਵੀ?
ਜਿਹੜੀ ਕੰਗਣਾ ਰਣੌਤ ਦੀ ਸੋਚ ਹੈ, ਤੁਸੀਂ ਆਪਾਂ ਦੇਖਿਆ ਵਾ ਜਦੋਂ ਕਿਸਾਨੀ ਮੋਰਚਾ ਲੱਗਿਆ ਵਾ, ਉਦੋਂ ਉਹਦੀ ਸੋਚ ਕੀ ਸੀਗੀ, ਉਹ ਸੋਚ ਦੇ ਹਿਸਾਬ ਨਾਲ ਉਹਨੇ ਇਹ ਫਿਲਮ ਬਣਾਈ ਹੈਗੀ ਹੈ। ਉਹ ਹਮੇਸ਼ਾ ਹੀ ਸਿੱਖਾਂ ਦੇ ਜਾਂ ਕੋਈ ਕਿਸਾਨਾਂ ਦੇ ਖਿਲਾਫ ਬੋਲੇਗੀ ਜਾਂ ਕੋਈ ਵੀ ਸਰਦਾਰ ਹੋਏ ਉਹਨੂੰ ਕਹੀਏ ਖਾੜਕੂ ਹੈ ਜੀ, ਅੱਤਵਾਦੀ ਹੈ, ਇਹੋ ਜਿਹੀਆਂ ਗੱਲਾਂ ਕਰਕੇ ਉਹ ਭਾਵਨਾ ਸਾਡੀ ਉਹਦਾ ਭੜਕਾਉਂਦੀ ਰਹੀ ਹੈ। ਉਹਨੇ ਫਿਲਮ ਹੀ ਉਸੇ ਤਰੀਕੇ ਨਾਲ ਰਿਲੀਜ਼ ਕੀਤੀ ਹੈ ਜੋ ਅਸੀਂ ਕਿਸੇ ਵੀ ਕੀਮਤ ਤੇ ਫਿਲਮ ਨਹੀਂ ਲੱਗਣ ਦਿਆਂਗੇ।
ਅੱਛਾ, ਹੁਣ ਸਿਨੇਮਾ ਘਰ ਦੇ ਜਿਹੜੇ ਪ੍ਰਸ਼ਾਸਨ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਹੋਈ ਹੈ, ਕੀ ਆਸ਼ਵਾਸਨ?
ਸਾਨੂੰ ਉਹਨਾਂ ਨੇ ਕਿਹਾ ਜੀ ਅਸੀਂ ਆਪਣੇ ਉੱਪਰਲੇ ਪ੍ਰਬੰਧਕਾਂ ਨਾਲ ਗੱਲ ਕਰ ਦਿਆਂਗੇ। ਅਸੀਂ ਉਹਨਾਂ ਨੂੰ ਸਪਸ਼ਟ ਦੱਸਤਾ ਵੀ ਕਿਸੇ ਕੀਮਤ ਤੇ ਫਿਲਮ ਲੱਗਣ ਨਹੀਂ ਦਿੱਤੀ ਜਾਏਗੀ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਸਾਡੇ ਲਈ ਸੰਤ ਹੈਗੇ ਤੇ ਰਹਿਣਗੇ। ਜਿਹੜਾ ਸੰਤਾਂ ਦੇ ਖਿਲਾਫ ਕੋਈ ਵੀ ਭਾਸ਼ਾ ਬੋਲੇਗਾ, ਅਸੀਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਜਲੰਧਰ 'ਚ ਕੰਗਣਾ ਰਣੌਤ ਦੀ ਫਿਲਮ ਕਿਸੇ ਕੀਮਤ ਕਿਸੇ ਤਰ੍ਹਾਂ ਵੀ ਲੱਗਣ ਨਹੀਂ ਦਿੱਤੀ ਜਾਏਗੀ।
ਸਿੱਖ ਜਥੇਬੰਦੀ ਨੇ ਜੋ ਇਤਰਾਜ਼ ਜਤਾਇਆ, ਅਸੀਂ ਉਸ ਸੰਬੰਧੀ ਮੈਂ ਆਪਣੇ ਸੀਨੀਅਰਸ ਨੂੰ ਦੱਸ ਦਿੱਤਾ।
ਪ੍ਰਸ਼ਾਸਨ ਨੂੰ ਦੱਸਣ ਤੋਂ ਬਾਅਦ ਜੋ ਪ੍ਰਸ਼ਾਸਨ ਆਰਡਰ ਹੋਏਗਾ, ਉਸ ਮੁਤਾਬਿਕ ਕਾਰਵਾਈ ਹੋਏਗੀ। ਪਿਕਚਰ ਤਾਂ ਹੀ ਚੱਲੇਗੀ ਜੇ ਪਰਮਿਸ਼ਨ ਹੋਏਗੀ।
थिएटर के अधिकारियों के साथ भी बात?
ਉਹਨਾਂ ਨੇ ਵੀ ਇਹੀ ਕਿਹਾ ਵੀ ਅਸੀਂ ਵਿਦਆਊਟ ਪਰਮਿਸ਼ਨ ਨਹੀਂ ਚਲਾਵਾਂਗੇ।
ਸਰ, ਇਹਨਾਂ ਦੇ ਆਉਣ ਤੇ ਬੰਦ ਕੀਤੀ ਜਾਂ ਪਹਿਲੇ ਸਵੇਰ ਤੋਂ ਲਗਾਈ ਹੈਗੀ ਇਹਨਾਂ ਨੇ?
ਇਹ ਫਿਰ ਪਿਕਚਰ ਲੱਗੀ ਨਹੀਂ ਹੈ, ਪਿਕਚਰ ਲਾਗੂ ਹੀ ਨਹੀਂ, ਚੱਲੂ ਨਹੀਂ ਹੋਈ। ਇਹ 6 ਸਤੰਬਰ ਨੂੰ ਚੱਲਣੀ ਹੈ। ਹਾਂ।
ਤਿਆਰੀ ਸੀਗੀ ਕੋਈ ਪੋਸਟਰ ਵਗੈਰਾ?
ਨਹੀਂ, ਅਜੇ ਕੋਈ ਪੋਸਟਰ ਨਹੀਂ, ਅੰਦਰ ਕੋਈ ਪੋਸਟਰ ਨਹੀਂ, ਕੁਝ ਨਹੀਂ ਹੈਗਾ।
ਜਿਹੜੀ ਫਿਲਮ ਐਮਰਜੈਂਸੀ ਦੀ ਤੁਸੀਂ ਗੱਲ ਕਰ ਰਹੇ ਹੋ ਔਰ ਉਹਦੇ ਵਿੱਚ ਦੇਖੋ, ਐਮਰਜੈਂਸੀ ਜਿਹੜੀ ਲੱਗੀ ਸੀਗੀ, ਉਹ ਲੱਗੀ ਸੀਗੀ 1975 ਦੇ ਵਿੱਚ ਔਰ 77 ਤੱਕ ਰਹੀ ਸੀਗੀ।
ਹਾਂਜੀ।
ਠੀਕ ਹੈ ਨਾ? ਉਸ ਸੰਬੰਧ ਤੋਂ ਇਲਾਵਾ ਜੇ ਕੋਈ ਜ਼ਿਕਰ ਹੁੰਦਾ, ਮੇਰੇ ਹਿਸਾਬ ਨਾਲ ਉਹ ਨਹੀਂ ਕਰਨਾ ਚਾਹੀਦਾ ਸੀਗਾ। ਜਿੱਥੇ ਤੱਕ ਸਵਾਲ ਕੰਗਨਾ ਰਣੌਤ ਦਾ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਮੈਂਬਰ ਹੈ, ਐਮਪੀ ਹੈਗੇ ਹੈ, ਸਤਿਕਾਰਯੋਗ ਐਮਪੀ ਹੈ, ਲੇਕਿਨ ਉਸ ਦੀ ਫਿਲਮ ਦਾ ਭਾਰਤੀ ਜਨਤਾ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈ। ਜਿੱਥੇ ਤੱਕ ਸਵਾਲ ਇਹ ਹੈਗਾ ਕਿ ਉਹਦੇ 'ਚ ਜੇ ਕੋਈ ਇਤਰਾਜ਼ਯੋਗ ਗੱਲ ਹੈਗੀ ਹੈ, ਜਿੱਥੇ ਤੱਕ ਸਵਾਲ ਹੈਗਾ, ਜਿੱਥੇ ਤੱਕ ਅਖਬਾਰਾਂ 'ਚ ਹੀ ਪੜ੍ਹਨ ਨੂੰ ਮਿਲਿਆ ਕਿ ਬਈ ਉਹਦੇ 'ਚ 84 ਦਾ ਕੋਈ ਜ਼ਿਕਰ ਕੀਤਾ ਗਿਆ, ਮੇਰੇ ਹਿਸਾਬ ਨਾਲ ਸੈਂਸਰ ਬੋਰਡ ਨੂੰ ਸੰਗਿਆਨ ਲੈਣਾ ਚਾਹੀਦਾ ਹੈ, ਰਿਵਿਊ ਕਰਨਾ ਚਾਹੀਦਾ ਹੈ ਔਰ ਉਹ ਜਿਹੜੀਆਂ ਗੱਲਾਂ ਇਤਿਹਾਸ ਦੇ ਨਾਲ, ਉਸ ਇਤਿਹਾਸ ਦੇ ਨਾਲ ਸੰਬੰਧ ਹੀ ਨਹੀਂ ਹੈ, ਉਹ ਵਿੱਚ ਨਹੀਂ ਲੈਣੀਆਂ ਚਾਹੀਦੀਆਂ।
ਇਹ ਤਾਂ ਇੱਕ ਚੀਜ਼ ਸਮਝਣ ਵਾਲੀ ਗੱਲ ਹੈ, 1975 ਦੇ ਵਿੱਚ ਐਮਰਜੈਂਸੀ ਲੱਗਦੀ ਹੈ ਤੇ 1977 ਤੱਕ ਰਹਿੰਦੀ ਹੈ। ਕੀ ਕੰਗਨਾ ਰਣੌਤ ਹੋਣਾਂ ਨੂੰ, ਕਿਉਂਕਿ ਇਹ ਡਾਇਰੈਕਟਰ ਵੀ ਹੈ, ਰਾਈਟਰ ਵੀ ਹੈ ਤੇ ਪ੍ਰੋਡਿਊਸਰ ਵੀ ਹੈ, ਕੀ ਕੰਗਨਾ ਰਣੌਤ ਨੂੰ ਹਿੰਦੁਸਤਾਨ ਦੀ ਹਿਸਟਰੀ ਬਾਰੇ ਜਾਣੂ ਨਹੀਂ ਹੈਗੇ ਇਹੋ ਜਿਨ੍ਹਾਂ ਨੇ ਇਹ ਫਿਲਮ ਬਣਾਈ?
ਨਹੀਂ, ਮੈਂ ਤਾਂ ਤੁਹਾਨੂੰ ਕਿਹਾ ਕਿ ਵੀ ਉਹ ਜਿਹੜਾ ਵੀ ਵਿਅਕਤੀ ਡਾਇਰੈਕਟਰ, ਪ੍ਰੋਡਿਊਸਰ ਹੈ, ਠੀਕ ਹੈ ਨਾ, ਤੇ ਉਹ ਫਿਲਮ ਮੇਕਰ ਹੈ, ਉਸ ਨੂੰ ਆਪਣੇ ਇਤਿਹਾਸ ਦੀ ਜਾਣਕਾਰੀ ਹੋਣੀ ਚਾਹੀਦੀ ਹੈ ਔਰ ਕੋਈ ਵੀ ਜਿਹੜਾ ਇਤਿਹਾਸਿਕ ਤੱਥਾਂ ਨੂੰ, ਗੱਲ ਇਹ ਹੈ ਕਿ ਅਸੀਂ ਤਾਂ ਭੁਗਤ ਭੋਗੀ ਉਸ ਐਮਰਜੈਂਸੀ ਦੇ ਵਿੱਚ, ਉਦੋਂ ਜਮਹੂਰੀਅਤ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ ਦੇ ਪ੍ਰਧਾਨ ਮੰਤਰੀ ਨੇ। ਸੋ ਉਸ ਗੱਲ ਨੂੰ, ਉਹ ਇਤਿਹਾਸ ਦੀਆਂ ਗੱਲਾਂ ਹੈਗੀਆਂ, ਉੱਤੇ ਕਈ ਫਿਲਮਾਂ ਬਣ ਚੁੱਕੀਆਂ, ਆਂਧੀ ਬਣੀ ਸੀਗੀ। ਸੋ ਇਸ ਲਈ ਜਿੱਥੇ ਤੱਕ ਸਵਾਲ ਇਹ ਹੈਗਾ ਕਿ ਵੀ ਇਹ ਚੀਜ਼ਾਂ ਜਿਹੜੀਆਂ ਇਤਿਹਾਸ ਦੀਆਂ ਗੱਲਾਂ, ਉਸ ਨੂੰ, ਇਤਿਹਾਸ ਨੂੰ ਡਿਸਟੋਰਟ ਨਹੀਂ ਕਰਨਾ ਚਾਹੀਦਾ। ਮੇਰੇ ਹਿਸਾਬ ਨਾਲ ਇਹ ਹੈ ਕਿ ਜੇ ਕੋਈ ਇਤਿਹਾਸ ਤੋਂ ਬਾਹਰ ਦੀਆਂ ਗੱਲਾਂ, ਉਹ ਸੈਂਸਰ ਬੋਰਡ ਨੂੰ ਦੁਬਾਰਾ ਰਿਵਿਊ ਕਰਨਾ ਚਾਹੀਦਾ ਔਰ ਉਸ ਚੀਜ਼ ਨੂੰ ਹਟਾਉਣਾ ਚਾਹੀਦਾ। ਨਹੀਂ ਜੀ, ਦੇਖੋ, ਸਵਾਲ ਇਹ ਹੈ ਕਿ ਬੀਜੇਪੀ ਦਾ ਐਜ਼ ਏ ਪਾਰਟੀ, ਉਹ ਸਾਡੇ ਮਾਨਨੀय ਸਾਂਸਦ ਹੈ, ਹਿਮਾਚਲ ਪ੍ਰਦੇਸ਼ ਚੋਂ ਹੈ। ਸੋ ਉਸ ਨਾਤੇ ਜਿਹੜਾ ਹੈਗਾ, ਲੇਕਿਨ ਫਿਲਮ ਦਾ ਜਿਹੜਾ ਉਹਨਾਂ ਦਾ ਪ੍ਰੋਫੈਸ਼ਨ ਹੈ, ਉਹਦੇ ਵਿੱਚ ਉਹ ਕੀ ਕਰਦੇ ਆ, ਕੀ ਪ੍ਰੋਡਿਊਸ ਕਰਦੇ ਆ, ਉਹਦਾ ਪਾਰਟੀ ਦਾ ਕੋਈ ਲਿੰਕ ਨਹੀਂ ਹੁੰਦਾ। ਤੋ ਉਸ ਗੱਲ ਨੂੰ ਸੈਂਸਰ ਨੇ ਦੇਖਣਾ ਹੁੰਦਾ ਔਰ ਸੈਂਸਰ ਜਿਹੜਾ ਹੈਗਾ, ਮੈਂ ਤਾਂ ਅਪੀਲ ਕਰਾਂਗਾ ਕਿ ਜਿਹੜੀ ਕੋਈ ਹਿਸਟਰੀ ਦੀ ਜਿਹੜੀ ਚੀਜ਼ਾਂ ਹੁੰਦੀਆਂ, ਉਹਨੂੰ ਐਜ਼ it is ਹੀ ਪੇਸ਼ ਕਰਨਾ ਚਾਹੀਦਾ ਔਰ ਉਹਨੂੰ ਡਿਸਟੋਰਸ਼ਨ ਨਹੀਂ ਹੋਣੀ ਚਾਹੀਦੀ। ਜੇ ਡਿਸਟੋਰਸ਼ਨ ਹੈਗੀ ਹੈ, ਉਸ ਨੂੰ ਜਿਹੜਾ ਹੈਗਾ ਰਿਵਿਊ ਕਰਨਾ ਚਾਹੀਦਾ।
ਕੀ ਤੁਸੀਂ ਇਸ ਦੇ ਉੱਪਰ ਕੋਈ ਵੀ ਜਿਹੜੀ ਉਹ ਕਾਰਵਾਈ ਕਰਨ ਦੀ ਕੋਸ਼ਿਸ਼ ਕਰੋਗੇ ਕੋਈ ਅੱਗੇ ਤੱਕ?
ਮੈਂ ਕਿਹਾ ਜੀ, ਮੈਂ ਕੋਈ ਨਾ ਤਾਂ ਮੈਂ ਟ੍ਰੇਲਰ ਦੇਖਿਆ, ਨਾ ਮੈਂ ਫਿਲਮ ਦੇਖੀ ਹੈ।
ਆਫਟਰ
ਸੋ ਮੈਂ ਤੁਹਾਡੀਆਂ ਗੱਲਾਂ ਤੇ ਕਹਿ ਦੇ ਜਿਹੜੀਆਂ ਸਿੱਖ ਜਥੇਬੰਦੀਆਂ, ਉਹਨਾਂ ਨੇ ਜੇ ਇਤਰਾਜ਼ ਲਗਾਇਆ, ਤਾਂ ਇਤਰਾਜ਼ ਨੂੰ ਰਿਵਿਊ ਕਰਨਾ ਚਾਹੀਦਾ ਸੈਂਸਰ ਬੋਰਡ ਨੂੰ।
ਠੀਕ ਹੈ ਜੀ।
ਤਾਂ ਸੈਂਸਰ ਬੋਰਡ ਨੂੰ ਕਿ ਬਈ ਉਹ ਜਿਹੜੀ ਐਮਰਜੈਂਸੀ ਫਿਲਮ ਹੈ, ਜੇ ਕੋਈ ਉਹਦੇ 'ਚ ਇਤਰਾਜ਼ਯੋਗ ਹੈ ਔਰ ਤੱਥਿਆਂ ਤੋਂ ਬਾਹਰ ਹੈਗੀਆਂ ਚੀਜ਼ਾਂ, ਉਸ ਨੂੰ ਹਟਾਇਆ ਜਾਵੇ।
ਆਉਣ ਵਾਲੀ ਫਿਲਮ ਐਮਰਜੈਂਸੀ ਨੂੰ ਲੈ ਕੇ ਜਲੰਧਰ ਦੇ ਵਿੱਚ ਐਮਬੀਡੀ ਮਾਲ ਸਥਿਤ ਪੀਵੀਆਰ।